ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਜਣੋ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਅੱਜ ਤੁਹਾਨੂੰ ਬਹੁਤ ਟੌਪ ਦਾ ਸਟਾਲੀਅਨ ਦਿਖਾ ਰਹੇ ਹਾਂ ਵਿਰਕ ਸਟੱਡ ਫਾਰਮ ਦਾ, ਨਾਮ ਹੈ ਹਿਟਲਰ। ਬਾਕੀ ਤੁਹਾਡੀ ਸਾਰੀ ਗੱਲਬਾਤ ਕਰਵਾਵਾਂਗੇ ਅੰਕਲ ਸਰਦਾਰ ਬਲਜੀਤ ਸਿੰਘ ਵਿਰਕ ਜੀ ਨਾਲ। ਸਭ ਤੋਂ ਪਹਿਲਾਂ ਤਾਂ ਅੰਕਲ ਜੀ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਵੀ ਛੋਟੇ ਵੀਰ ਬਹੁਤ ਧੰਨਵਾਦ ਮੇਰੇ ਕੋਲ ਪਹੁੰਚਣ ਤੇ ਜੀ।
ਧੰਨਵਾਦ।
ਹਾਂਜੀ।
ਅੱਛਾ, ਜੇ ਗੱਲ ਕਰੀਏ ਜੀ ਆਪਣੇ ਸਟਾਲੀਅਨ ਦੀ, ਸਭ ਤੋਂ ਪਹਿਲਾਂ ਤਾਂ ਨਾਮ ਦੱਸ ਦਿਓ ਆਪਣੇ ਸਟਾਲੀਅਨ ਦਾ।
ਹਾਂਜੀ, ਇਹਦਾ ਹਿਟਲਰ ਨਾਂ ਹੈ ਜੀ।
ਜੀ।
ਹਾਂਜੀ।
ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਬਲੱਡ ਲਾਈਨ ਦੀ, ਕਿਹੜੀ ਬਲੱਡ ਲਾਈਨ ਹੈ?
ਹਾਂਜੀ,
ਪਿਤਾ ਵਾਲੇ ਪਾਸਿਓਂ ਕਿਹੜੀ ਬਲੱਡ ਲਾਈਨ ਹੈ, ਮਾਤਾ ਵਾਲੇ ਪਾਸਿਓਂ ਕਿਹੜੀ ਬਲੱਡ ਲਾਈਨ ਹੈ?
ਮਾਤਾ ਵਾਲੇ ਪਾਸੋਂ ਵੱਡਾ ਘੋੜਾ ਕਿਹੜਾ ਸੂਰਜ ਸੀ ਨਾ ਮਿੰਟੂ ਰੋਡਿਆਂ ਵਾਲਾ ਦਾ, ਉਹਦੀ ਧੀ ਸੀ ਇਹਦੀ ਮਾਤਾ, ਤੇ ਪਿਤਾ ਇਹਦਾ ਕਿਹੜਾ ਨੂਰਾ ਬੱਕਰਪੁਰ ਵਾਲਾ ਜੀ।
ਜੀ ਜੀ। ਜੀ। ਇਹਦੀ ਹਾਈਟ ਕਿੰਨੀ ਹੈ?
ਇਹਦੀ ਸੱਤਰ ਇੰਚ ਹਾਈਟ ਹੈ ਜੀ ਨੈਟ।
ਸੱਤਰ ਇੰਚ ਹਾਈਟ।
ਖੁੱਲਾ ਡੁੱਲਾ ਜਿਹਾ ਵੇਖ ਲਓ ਭਾਵੇਂ।
ਬਿਲਕੁਲ ਬਿਲਕੁਲ, ਇਹਦਾ ਦਿਸੀ ਜਾਂਦਾ ਸੱਤਰ ਇੰਚ ਦੀ ਹਾਈਟ।
ਹਾਂ, ਹਾਂਜੀ ਹਾਂਜੀ ਹਾਂਜੀ।
ਅੱਛਾ ਅੰਕਲ, ਸਟੱਡ ਸਰਵਿਸ ਕਿੰਨੀ ਫੀਸ?
ਆਪਾਂ ਜੀ ਸਾਰਿਆਂ ਨੂੰ ਮੱਦੇ ਰੱਖ ਕੇ ਨਾ ਹਾਰੀ ਸਾਰੀ ਜ਼ਿਆਦਾ ਫੀਸ ਵੀ ਨਹੀਂ ਦੇ ਸਕਦਾ ਬੰਦਾ, ਕਈਆਂ ਨੂੰ ਸ਼ੌਂਕ ਹੁੰਦਾ।
ਜੀ ਜੀ।
ਆਪਾਂ ਸਭ ਤੋਂ ਘੱਟ ਇਕੱਤੀ ਹਜ਼ਾਰ ਰੁਪਏ ਰੱਖੀ।
ਕਿੰਨੇ ਕੁ ਰਿਜ਼ਲਟ ਆ ਗਏ ਹੁਣ ਤੱਕ ਜੀ?
ਰਿਜ਼ਲਟ ਇਹਦੇ ਛੋਟੇ ਵੀਰ ਵੀ ਮੰਨ ਲਓ ਸਾਢੇ ਤਿੰਨ ਸੌ ਜੋ ਪੰਤਾਲੀ ਪੰਜਾਹ ਬੱਚੇ ਨਹੀਂ ਰਹੇ ਹੋਣੇ, ਢਾਈ ਤਿੰਨ ਸੌ ਰਿਜ਼ਲਟ ਤੇ ਹੈ ਹੀ
ਅੱਛਾ, ਸਾਢੇ ਤਿੰਨ ਸੌ ਹੁਣ ਤੱਕ ਇਹਦੀ ਘੋੜੀ ਮੇਟ ਹੋ ਕੇ ਬੱਚੇ ਆ ਗਏ।
ਘੋੜੀ ਪਰ। ਹਾਂਜੀ, ਉਹ ਕਿਹੜੇ ਨੇੜੇ ਨੇੜੇ ਬੱਚੇ ਨੇ ਮੇਰੇ ਨੇੜੇ, ਉਹ ਮੇਰੀ ਨਿਗਾਹ 'ਚ ਨੇ।
ਠੀਕ ਹੈ ਜੀ। ਉਸ ਜੀ ਜੀ ਜੀ।
ਹਾਂਜੀ,
ਕਿੰਨੇ ਕੁ ਬੱਚੇ ਨੇ ਜਿਹੜੇ ਤੁਹਾਡੀ ਨਿਗਾਹ 'ਚ ਨੇ?
ਮੈਂ ਪੰਜ ਛੇ ਬੱਚੇ ਮੇਰੀ ਨਿਗਾਹ 'ਚ ਨੇ।
ਜੀ।
ਹਾਂਜੀ,
ਕਿਹੜੀ ਕਿਹੜੀ ਜਗ੍ਹਾ ਤੇ ਨੇ ਜੀ?
ਇੱਕ ਮੱਲੇ ਕਿਆਂ ਜੀ, ਚਮਕੌਰ ਸਿੰਘ ਨਾਂ ਹੈ ਜੀ ਉਹਦਾ, ਉਦੋਂ ਤੇਰਾਂ ਮਹੀਨਿਆਂ ਦਾ ਉਹਨੇ ਅੱਠ ਲੱਖ ਗਿਆਰਾਂ ਹਜ਼ਾਰ ਦਾ ਵੇਚਿਆ ਜੀ।
ਜੀ। ਅੱਛਾ।
ਹਾਂਜੀ। ਇੱਕ ਦਿੱਲੀ ਰਵੀ ਸਿੰਘ ਕੋਲੇ ਵਛੇਰੀ ਜੀ, ਸੋਲਾਂ ਮਹੀਨਿਆਂ ਦੀ ਚੌਂਹਠ ਇੰਚ ਨੈਟ, ਮੇਰੇ ਕੋਲ ਪ੍ਰੂਫ ਹੈ ਭਲਾ ਦਾ, ਮੂਵੀ ਵੀ ਹੈ।
ਜੀ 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 ਜੀ।
ਹਾਂਜੀ। ਤੇ ਬਣੀ ਪਿੰਡ 'ਚ ਕੱਲ ਇੱਥੇ ਆਇਆ ਸੀ, ਸੱਤਾਂ ਮਹੀਨਿਆਂ ਦਾ ਦਸ ਲੱਖ ਲੱਗ ਗਿਆ।
ਹੂੰ ਸੱਤਾਂ ਮਹੀਨਿਆਂ ਦਾ ਬਸ਼ੇਰਾ ਤੇ ਦਸ ਲੱਖ ਰੁਪਏ ਲੱਗ ਗਿਆ।
ਹਾਂਜੀ ਹਾਂਜੀ
ਯਾਨੀ ਕਿ ਜੇ ਆਪਾਂ ਕਹੀਏ ਤਾਂ ਸੱਤ ਤੋਂ ਅੱਠ ਤਾਂ ਇਹ ਜੇ ਤੁਹਾਡੇ ਯਾਦ ਹੈ ਜਿਹੜੇ ਲੱਖਾਂ 'ਚ ਕੀਮਤ ਹੈ, ਤੇ ਦਿਨਾਂ 'ਚ ਬੱਚੇ, ਮਹੀਨਿਆਂ 'ਚ ਜੇ ਬਸ਼ੇਰੇ ਵਛੇਰੀਆਂ ਨੇ, ਹਨਾ?
ਹਾਂਜੀ, ਮਹੀਨਿਆਂ 'ਚ।
ਜੀ ਜੀ।
ਹਾਂਜੀ ਹਾਂਜੀ।
ਅੱਛਾ, ਕਿਹੋ ਜੀਆਂ ਘੋੜੀਆਂ ਤੇ ਕਿਹੋ ਜਿਹੇ ਬਸ਼ੇਰੇ ਸੁੰਦਾ ਜੀ?
ਇਹ ਮਾਰਵਾੜੀ ਵਿਸ਼ੇਰੇ ਕਿਵੇਂ ਮਾਰਵਾੜੀ ਕਰੈਕਟਰ ਹੁੰਦੇ ਨਾ ਜੀ, ਉਵੇਂ ਦੇ ਸੌਂਦਾ।
ਜੀ ਜੀ।
ਕੰਨ ਕੁੰਨ ਬੜੇ ਸੋਹਣੇ ਲਿਆਉਂਦਾ, ਬਾਲ ਭੌਰੀਆਂ ਸਾਫ਼ ਲਿਆਉਂਦਾ।
ਅੱਛਾ
ਆਪਦੇ ਸਗੋਂ ਦੇ ਰੱਤੀ ਕੰਨ ਪਿੱਛੇ ਰਹਿੰਦੇ ਆ, ਪਰ ਬੱਚਿਆਂ 'ਚ ਕੁੰਡੀਦਾਰ ਕੰਨ ਹੁੰਦੇ ਆ।
ਜੀ, ਠੀਕ ਹੈ।
ਹਾਂਜੀ। ਉਹਦੀ ਮਾਂ ਬਹੁਤ ਚੰਗੀ ਸੀ ਕੁੰਡੇ ਕੰਨਾਂ ਦੀ, ਮਾਂ ਦੇ ਵਿੱਚ ਹੁੰਦਾ।
ਹੂੰ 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 ਜੀ।
ਹਾਂਜੀ।
ਅੱਛਾ ਅੰਕਲ, ਆਪਣਾ ਇੱਕ ਨਾ ਪਹਿਲਾਂ ਸ਼ਾਇਦ ਆਪਾਂ ਭੁੱਲ ਗਏ, ਆਪਣੇ ਸਟੱਡ ਫਾਰਮ ਦਾ ਐਡਰੈਸ ਜ਼ਰੂਰ ਬੋਲ ਦਿਓ।
ਐਡਰੈਸ ਜੀ ਆਪਣਾ ਹਰਿਆਣਾ ਜ਼ਿਲ੍ਹਾ ਸਿਰਸਾ ਹੈ, ਪਿੰਡ ਆਪਣਾ ਸੰਤ ਨਗਰ ਹੈ ਜੀ,
ਜੀ। ਪਿੰਡ ਸੰਤਨਗਰ, ਜ਼ਿਲ੍ਹਾ ਸਿਰਸਾ ਤੇ ਪੈ ਜਾਂਦਾ ਹਰਿਆਣੇ 'ਚ, ਵਿਰਕ ਸਟੱਡ ਫਾਰਮ।
ਵਿਰਕ, ਹਾਂ, ਵਿਰਕ ਸਟੱਡ ਫਾਰਮ ਜੀ। ਹਾਂਜੀ।
ਇਸ ਤੋਂ ਇਲਾਵਾ ਆਪਣੇ ਕੋਲੇ ਅੰਕਲ ਹੋਰ ਕਿੰਨੇ ਕੁ ਜਾਨਵਰ ਨੇ ਫਾਰਮ ਤੇ?
ਹੁਣ ਮੰਨ ਲਓ ਦੋ ਇਹ ਹੋ ਗਏ, ਪੰਦਰਾਂ ਹੋਰ, ਸਤਾਰਾਂ ਨੇ ਸਾਰੇ।
ਟੋਟਲ ਸਤਾਰਾਂ ਨਗ ਨੇ ਆਪਣੇ ਕੋਲ।
ਹਾਂਜੀ।
ਇੱਕ ਇਹ ਸਟਾਲੀਅਨ ਹੋ ਗਿਆ, ਇੱਕ ਦੂਸਰਾ ਸਟਾਲੀਅਨ ਹੈ ਨਾ।
ਇੱਕ ਅਲੀਸ਼ਾਨ ਦਾ ਪੁੱਤ ਹੈ ਜੀ।
ਜੀ।
ਉਹ ਜੇ ਸੈਂਤੀ ਅਠੱਤੀ ਮਹੀਨਿਆਂ ਦਾ ਹੋਇਆ, ਪੈਂਹਠ ਇੰਚ ਹੋ ਗਿਆ।
ਅੱਛਾ, ਉਹਦੀ ਵੀ ਸਟੱਡ ਸਰਵਿਸ ਓਪਨ ਆ?
ਹਾਂਜੀ, ਉਹਦੀ ਵੀ।
ਉਹਦੀ ਕਿੰਨੀ ਫੀਸ ਹੈ ਜੀ?
ਉਹਦੀ ਵੀ ਇਕੱਤੀ ਹਜ਼ਾਰ ਹੈ ਜੀ।
ਉਹਦੀ ਵੀ ਇਕੱਤੀ ਹੈ।
ਹਾਂਜੀ, ਮੱਥੇ ਪਟਾ ਬਲੈਕ ਕਲਰ ਦਾ, ਬਹੁਤ ਸੋਹਣਾ।
ਇਹਦੀ ਜੀ ਜੀ
ਕੱਲ ਨੂੰ ਆਏਗਾ ਇੱਥੇ।
ਅੱਛਾ, ਇਹਦੀ ਵੀ ਇਕੱਤੀ ਹਜ਼ਾਰ ਹੈ, ਉਹਦੀ ਵੀ ਇਕੱਤੀ ਹਜ਼ਾਰ, ਦੋਨਾਂ ਦੀ।
ਹਾਂਜੀ ਹਾਂਜੀ।
ਇਹ ਤੋਂ ਤਕਰੀਬਨ ਸਾਢੇ ਤਿੰਨ ਸੌ ਘੋੜੀ, ਤਿੰਨ ਸੌ ਪਚਾਸੀ ਘੋੜੀਆਂ ਤੁਸੀਂ ਕਹਿੰਦੇ ਹੋ ਮੇਟ ਹੋ ਗਈਆਂ ਹੁਣ, ਜਿਹਦੇ ਰਿਜ਼ਲਟ ਆਪਣੇ ਦੇਖਣ 'ਚ ਇੱਥੇ ਲੋਕਲ ਵੀ ਮਿਲ ਜਾਣਗੇ, ਹਨਾ?
ਹਾਂਜੀ ਹਾਂਜੀ। ਕਿਹੜੇ ਲੋਕਲ ਰਿਜ਼ਲਟ ਨੇ ਨਾ, ਉਹ ਤਾਂ ਆਪਣੀ ਨਿਗਾਹ 'ਚ ਨੇ, ਕਿਹੜੇ ਦੂਰੋਂ ਦੂਰੋਂ ਭਰਾ ਕੇ ਲੈ ਕੇ ਦੋ ਦੋ ਢਾਈ ਢਾਈ ਸੌ ਕਿਲੋਮੀਟਰ ਤੋਂ।
ਹੂੰ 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 ਅੱਛਾ ਜੀ, ਇੱਕ ਜਿਹੜੀ ਤੁਸੀਂ ਲੋਕਲ ਵਾਲੀ ਗੱਲ ਕਰ ਰਹੇ ਸੀ, ਮੈਂ ਵਿੱਚੋਂ ਗੱਲ ਰੋਕਤੀ ਸੀ, ਉਹ 'ਚ ਇੱਕ ਦੋ ਰਿਜ਼ਲਟ ਤੁਸੀਂ ਹੋਰ ਵੀ ਦੱਸ ਰਹੇ ਸੀ ਵੀ ਕਿਹੜੀ ਕਿਹੜੀ ਜਗ੍ਹਾ ਖੜੇ ਨੇ, ਹਨਾ?
ਹਾਂਜੀ ਹਾਂਜੀ।
ਉਹ ਕਿੱਥੇ ਕਿੱਥੇ ਖੜੇ ਨੇ ਜਿਹੜੇ ਤੁਸੀਂ ਦੂਸਰੇ?
ਇਹ ਰਾਜਸਥਾਨ 'ਚ ਖੜੇ ਨੇ, ਇੱਥੋਂ ਡੇਢ ਸੌ ਕਿਲੋਮੀਟਰ ਪੈ ਜਾਂਦਾ ਹੈ ਤਕਰੀਬਨ।
ਅੱਛਾ ਜੀ।
ਉੱਥੇ ਵੀ ਦੋ ਮੈਨੂੰ ਫੋਟੋਆਂ ਘੱਲੀਆਂ ਸੀ ਉਹਨਾਂ ਨੇ ਬੰਦਿਆਂ ਨੇ, ਉਹ ਵੀ ਬੜੇ ਚੰਗੇ ਰਿਜ਼ਲਟ ਸੀ ਜੀ।
ਹੂੰ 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 ਜੀ।
ਹਾਂਜੀ।
ਆਪਣੇ ਫਾਰਮ ਤੇ ਖੜਾ ਕੋਈ?
ਦੋ ਖੜੇ ਜੀ।
ਕਿੰਨੀ ਕਿੰਨੀ ਹਾਈਟ ਹੋਊਗੀ?
ਉਹ ਇੱਕ ਤਾਂ ਜੀ ਬਾਰਾਂ ਮਹੀਨਿਆਂ ਦਾ, ਸਾਢੇ ਇਕਾਹਠ ਇੰਚ ਹਾਈਟ ਹੈ।
ਹੂੰ ਅੱਛਾ।
ਇੱਕ ਇਹ ਸੱਤਾਂ ਮਹੀਨਿਆਂ ਦਾ, ਉਹ ਉਦੋਂ ਵੱਡਾ ਬਣੇਗਾ ਜੀ।
ਹੂੰ ਅੱਛਾ, ਸੱਤਾਂ ਮਹੀਨਿਆਂ ਦਾ ਬਾਰਾਂ ਮਹੀਨਿਆਂ ਵਾਲਿਆਂ ਤੋਂ ਵੀ ਵੱਡਾ ਬਣੂਗਾ।
ਹਾਂਜੀ, ਵੱਡਾ ਬਣੇਗਾ ਜੀ। ਉਹ ਤਾਂ ਗੁਰੂ ਮਹਾਰਾਜ ਕਿਰਪਾ ਰੱਖੀ ਤੇ ਦਸ ਗਿਆਰਾਂ ਮਹੀਨਿਆਂ ਦਾ ਹੀ ਇਕਾਹਠ ਹੋ ਜਾਏਗਾ।
ਠੀਕ ਹੈ। ਅੱਛਾ, ਇਹ ਤਾਂ ਮਤਲਬ ਬਹੁਤ ਕੱਦ ਕਰ ਜੂਗਾ ਦਸਾਂ ਗਿਆਰਾਂ ਮਹੀਨਿਆਂ ਦਾ ਇਕਾਹਠ ਇੰਚ ਦਾ।
ਹਾਂਜੀ ਹਾਂਜੀ ਹਾਂਜੀ। ਆ
ਬੱਚੇ ਮਤਲਬ ਸਾਰੀ ਹੱਡਾਂ ਪੈਰਾਂ ਦੇ ਖੁੱਲੇ ਆ ਰਹੇ ਨੇ ਕੁੱਲ ਮਿਲਾ ਕੇ।
ਖੁੱਲੇ ਕੰਨ ਕੁੰਡੀਦਾਰ ਆ ਰਹੇ ਨੇ, ਆਪਣੇ ਕੋਲ ਨੇ ਬੱਚੇ।
ਜੀ ਜੀ ਠੀਕ ਹੈ ਜੀ।
ਹਾਂਜੀ,
ਅੰਕਲ, ਤੁਸੀਂ ਸਾਨੂੰ ਇੰਨਾ ਕੁ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਮੇਰੇ ਕੋਲ ਪਹੁੰਚਣ ਤੇ ਜੀ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ।
ਧੰਨਵਾਦ।
ਹਾਂਜੀ।